ਸਟਾਰਟ। ਇਸ ਮਹੀਨੇ 14 ਮਾਰਚ ਨੂੰ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਦੇ ਘਰੋਂ ਵੱਡੀ ਮਾਤਰਾ ਵਿੱਚ ਨਕਦੀ ਮਿਲਣ ਦੀ ਵੱਡੀ ਪੱਧਰ ਉੱਤੇ ਚਰਚਾ ਹੋ ਰਹੀ ਹੈ ਡੰਡੀ। ਦੇਸ਼ ਦੇ ਅਦਾਲਤੀ ਪ੍ਰਬੰਧ ਉੱਤੇ ਵੀ ਇਸ ਨਾਲ ਵੱਡਾ ਹਰਫ ਆਇਆ ਹੈ ਡੰਡੀ। ਭਾਰਤੀ ਸੰਵਿਧਾਨ ਅਨੁਸਾਰ ਅਦਾਲਤਾਂ ਬਿਨਾਂ ਸਰਕਾਰੀ ਦਬਾਅ ਦੇ ਆਜ਼ਾਦਾਨਾ ਤੌਰ ਉੱਤੇ ਵਿਚਰਦੀਆਂ ਹਨ ਡੰਡੀ। ਇਸ ਸੰਬੰਧੀ ਲੰਮੇ ਸਮੇਂ ਤੋਂ ਹਰ ਪੱਧਰ ਉੱਤੇ ਬਹਿਸਾਂ ਅਤੇ ਵਿਚਾਰ ਵਟਾਂਦਰੇ ਵੀ ਹੁੰਦੇ ਰਹਿੰਦੇ ਹਨ ਡੰਡੀ। ਜਦੋਂ ਕੋਈ ਤਤਕਾਲੀ ਸਰਕਾਰ ਅਦਾਲਤੀ ਕੰਮਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਆਪਣਾ ਦਖਲ ਵਧਾਉਂਦੀ ਹੈ, ਤਾਂ ਉਸ ਦੀ ਸਖਤ ਆਲੋਚਨਾ ਵੀ ਕੀਤੀ ਜਾਂਦੀ ਹੈ ਡੰਡੀ। ਦੇਸ਼ ਦੀ ਜਨਤਾ ਦੀ ਵੀ ਇਹੀ ਧਾਰਨਾ ਹੈ ਕਿ ਅਦਾਲਤੀ ਪ੍ਰਬੰਧ ਨੂੰ ਬਿਨਾਂ ਕਿਸੇ ਰੁਕਾਵਟ ਅਤੇ ਪੱਖਪਾਤ ਦੇ ਆਪਣਾ ਕੰਮ ਕਰਨਾ ਚਾਹੀਦਾ ਹੈ ਅਤੇ ਨਿਆਂ ਵਿਵਸਥਾ ਵਿੱਚ ਲੋਕਾਂ ਦਾ ਵਿਸ਼ਵਾਸ ਬਣਾਈ ਰੱਖਣ ਲਈ ਇਸ ਦਾ ਪਾਰਦਰਸ਼ੀ ਹੋਣਾ ਵੀ ਬੇਹੱਦ ਜ਼ਰੂਰੀ ਹੈ ਡੰਡੀ। ਹਾਲੇ ਤੱਕ ਕੁਝ ਕਮੀਆਂ ਕਮਜ਼ੋਰੀਆਂ ਦੇ ਬਾਵਜੂਦ ਲੋਕ ਮਨਾਂ ਵਿੱਚ ਅਦਾਲਤਾਂ ਦਾ ਵਿਸ਼ਵਾਸ ਬਣਿਆ ਰਿਹਾ ਹੈ, ਭਾਵੇਂ ਕਿ ਸਮੇਂ-ਸਮੇਂ ਇਹਨਾਂ ਉੱਤੇ ਕਿੰਤੂ ਪਰੰਤੂ ਵੀ ਹੁੰਦੇ ਰਹੇ ਹਨ ਅਤੇ ਹਰ ਪੱਧਰ ਦੀਆਂ ਅਦਾਲਤਾਂ ਵਿਰੁੱਧ ਹਾਈ ਕੋਰਟਾਂ ਜਾਂ ਸੁਪਰੀਮ ਕੋਰਟ ਕੋਲ ਅਨੇਕਾਂ ਵਾਰ ਸ਼ਿਕਾਇਤਾਂ ਵੀ ਦਰਜ ਹੁੰਦੀਆਂ ਰਹੀਆਂ ਹਨ ਡੰਡੀ। ਇਹਨਾਂ ਦੇ ਨਿਪਟਾਰੇ ਲਈ ਹਾਈ ਕੋਰਟਾਂ ਜਾਂ ਸੁਪਰੀਮ ਕੋਰਟ ਵੱਲੋਂ ਲੰਮੇ ਵਿਚਾਰ ਵਟਾਂਦਰੇ ਤੋਂ ਬਾਅਦ ਅੰਦਰੂਨੀ ਕਮੇਟੀਆਂ ਬਣਾ ਕੇ ਸਮੱਸਿਆਵਾਂ ਨੂੰ ਹੱਲ ਕਰਨ ਦੇ ਵੀ ਯਤਨ ਲਗਾਤਾਰ ਕੀਤੇ ਜਾਂਦੇ ਰਹੇ ਹਨ ਡੰਡੀ। ਕਿਸੇ ਵੀ ਸਟਾਰਟ। ਹੇਠਲੀ ਅਦਾਲਤ ਜਾਂ ਹਾਈ ਕੋਰਟਾਂ ਬਾਰੇ ਸਰਵਉੱਚ ਅਦਾਲਤ ਹਮੇਸ਼ਾ ਸੁਚੇਤ ਰਹਿਣ ਦਾ ਯਤਨ ਵੀ ਜ਼ਰੂਰ ਕਰਦੀ ਹੈ ਡੰਡੀ।
ਕੁਝ ਮਹੀਨੇ ਪਹਿਲਾਂ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਵੱਲੋਂ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਸੰਬੰਧਿਤ ਇੱਕ ਸਮਾਗਮ ਵਿੱਚ ਜੋ ਬਿਆਨ ਦਿੱਤਾ ਗਿਆ ਸੀ, ਉਸ ਦਾ ਵੀ ਸਰਬਉੱਚ ਅਦਾਲਤ ਨੇ ਸਖ਼ਤ ਨੋਟਿਸ ਲਿਆ ਸੀ। ਪਰ ਹੁਣ ਵਾਪਰਿਆ ਇਹ ਘਟਨਾਕ੍ਰਮ ਬੇਹੱਦ ਅਜੀਬ ਹੈ ਅਤੇ ਇਸ ਕਾਰਨ ਖੜ੍ਹੇ ਹੋਏ ਸਵਾਲਾਂ ਨੂੰ ਸੁਲਝਾਉਣ ਦੀ ਮੰਗ ਕਰਦਾ ਹੈ। ਦਿੱਲੀ ਹਾਈ ਕੋਰਟ ਦੇ ਸੰਬੰਧਿਤ ਜੱਜ ਦੀ ਸਰਕਾਰੀ ਰਿਹਾਇਸ਼ ਵਿੱਚ ਅਚਾਨਕ ਅੱਗ ਲੱਗਣ ਕਾਰਨ ਉਸ ਸਮੇਂ ਘਰ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਨਾ ਹੋਣ ਕਾਰਨ ਫਾਇਰ ਬ੍ਰਿਗੇਡ ਵੱਲੋਂ ਇਸ ਅੱਗ ਉੱਤੇ ਕਾਬੂ ਪਾਉਣ ਲਈ ਕੀਤੀ ਗਈ ਕਾਰਵਾਈ ਦੌਰਾਨ ਉਪਰੋਕਤ ਜੱਜ ਦੇ ਘਰ ਵਿੱਚੋਂ ਵੱਡੀ ਮਾਤਰਾ ਵਿੱਚ ਨੋਟ ਮਿਲੇ, ਜੋ ਅੱਗ ਲੱਗਣ ਨਾਲ ਅੱਧ-ਪਚੱਧੇ ਬਚੇ ਰਹਿ ਗਏ ਸਨ। ਸੂਚਨਾ ਅਨੁਸਾਰ ਚਾਰ-ਪੰਜ ਬੋਰੀਆਂ ਵਿੱਚ ਇਹਨਾਂ ਨੂੰ ਘਰ ਦੇ ਸਟੋਰ ਵਿੱਚ ਰੱਖਿਆ ਗਿਆ ਸੀ। ਮੁੱਢਲੀਆਂ ਸੂਚਨਾਵਾਂ ਇਸੇ ਤਰ੍ਹਾਂ ਦੀਆਂ ਆਈਆਂ, ਪਰ ਬਾਅਦ ਵਿੱਚ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਅਤੇ ਹੋਰ ਸੰਬੰਧਿਤ ਲੋਕਾਂ ਵੱਲੋਂ ਇਹਨਾਂ ਸੂਚਨਾਵਾਂ ਨੂੰ ਨਕਾਰ ਦਿੱਤਾ ਗਿਆ। ਪਰ ਇਸ ਤੋਂ ਬਾਅਦ ਦਿੱਲੀ ਹਾਈ ਕੋਰਟ ਦੇ ਮੁੱਖ ਜੱਜ ਦਵਿੰਦਰ ਕੁਮਾਰ ਉਪਾਧਿਆਇ ਦੀ ਰਿਪੋਰਟ ਉਪਰੰਤ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੰਜੀਵ ਖੰਨਾ ਵੱਲੋਂ ਕੀਤੀ ਗਈ ਕਾਰਵਾਈ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਉਹਨਾਂ ਵੱਲੋਂ ਮਿਲੇ ਨੋਟਾਂ ਦੀ ਜਾਣਕਾਰੀ ਨੂੰ ਜਨਤਕ ਕਰਨ ਅਤੇ